ਲਾਹੌਰ ਸ਼ਹਿਰ ਇੱਕ ਵੈਦ ਰਹਿੰਦਾ ਹੈ, ਜਿਹਦਾ ਨਾਮ ਹੈ ਸੁਜਾਨ ਚੰਦ। ਇੱਕ ਦਿਨ ਕੀ ਹੋਇਆ, ਉਹਦੇ ਕੋਲ ਨਾ ਉਹਨਾਂ ਦਾ ਮਿੱਤਰ ਆਇਆ ਇੱਕ ਦਵਾ ਲੈਣ ਵਾਸਤੇ, ਅਤੇ ਉਸ ਵਕਤ ਸੁਜਾਨ ਚੰਦ ਨੇ ਦਵਾ ਦਿੱਤੀ ਜੀ ਉਹਨੂੰ। ਪੁੱਛਿਆ, ਕਿੱਥੇ ਜਾ ਰਹੇ ਹੈ? ਉਹਦਾ ਮਿੱਤਰ ਕਹਿਣ ਲੱਗਾ ਕਿ ਮੈਂ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਜਾ ਰਿਹਾ ਕਲਗੀਆਂ ਵਾਲੇ ਪਾਤਸ਼ਾਹ ਦੇ ਦੀਦਾਰੇ ਕਰਨ ਵਾਸਤੇ। ਮੈਂ ਸੁਣਿਆ ਕਿ ਕਲਗੀਆਂ ਵਾਲੇ ਪਾਤਸ਼ਾਹ ਜੀ ਕਵਿਤਾ ਨੂੰ ਬਹੁਤ ਪਿਆਰ ਕਰਦੇ ਨੇ, ਕਿ ਮੈਂ ਕੁਝ ਕੁ ਸਦਰਾਂ ਲਿਖੀਆਂ ਨੇ, ਮਹਾਰਾਜ ਜੀ ਨੂੰ ਸੁਣਾਵਾਂਗਾ, ਮਹਾਰਾਜ ਜੀ ਮੈਨੂੰ ਬਹੁਤ ਪਿਆਰ ਕਰਨਗੇ। ਸੁਜਾਨ ਚੰਦ ਕਹਿਣ ਲੱਗਾ ਕਿ ਮੈਂ ਵੀ ਬੜੀਆਂ ਤਾਰੀਫਾਂ ਸੁਣੀਆਂ ਨੇ ਕਲਗੀ ਵਾਲੇ ਪਾਤਸ਼ਾਹ ਦੀਆਂ, ਅਤੇ ਮੈਂ ਵੀ ਦੀਦਾਰੇ ਕਰਨ ਚੱਲਿਆ ਜਾਵਾਂਗਾ। ਅਤੇ ਉਸ ਵਕਤ ਸੁਜਾਨ ਚੰਦ ਜੀ ਆਪਣੇ ਮਿੱਤਰ ਦੇ ਨਾਲ ਸ੍ਰੀ ਅਨੰਦਪੁਰ ਸਾਹਿਬ ਪਹੁੰਚੇ। ਕਲਗੀਆਂ ਵਾਲੇ ਪਾਤਸ਼ਾਹ ਦੇ ਦੀਦਾਰੇ ਕੀਤੇ ਸੁਜਾਨ ਚੰਦ ਨੇ, ਮਨ ਨੂੰ ਬੜਾ ਸਕੂਨ ਮਿਲਿਆ। ਕਲਗੀਆਂ ਵਾਲੇ ਪਾਤਸ਼ਾਹ ਦੇ ਕੋਲ ਜਾ ਕੇ ਬਹਿ ਗਏ। ਮਹਾਰਾਜ ਜੀ ਪੁੱਛਣ ਲੱਗੇ, ਤੁਸੀਂ ਕੌਣ ਹੋ? ਕਹਿਣ ਲੱਗੇ, ਜੀ ਮੈਂ ਇੱਕ ਵੈਦ ਹਾਂ, ਮੇਰਾ ਨਾਮ ਹੈ ਸੁਜਾਨ ਚੰਦ, ਮੈਂ ਲਾਹੌਰ ਸ਼ਹਿਰ ਦੀ ਧਰਤੀ ਤੋਂ ਆਇਆ, ਤੁਹਾਡੇ ਦੀਦਾਰੇ ਕਰਕੇ ਮੇਰਾ ਤਨ ਮਨ ਨਿਹਾਲ ਹੋ ਗਿਆ। ਅੱਜ ਤੋਂ ਬਾਅਦ ਮੈਂ ਤੁਹਾਡੇ ਚਰਨਾਂ ਵਿੱਚ ਰਹਿਣਾ ਚਾਹੁੰਦਾ। ਕਲਗੀਆਂ ਵਾਲੇ ਪਾਤਸ਼ਾਹ ਜੀ ਕਹਿਣ ਲੱਗੇ ਕਹਿਣ ਲੱਗੇ ਸੁਜਾਨ ਚੰਦ ਜੀ, ਤੁਸੀਂ ਵੈਦ ਹੋ, ਵੈਦਪੁਣਾ ਛੱਡ ਕੇ ਸਾਡੇ ਕੋਲ ਆ ਗਏ ਹੋ, ਬਹੁਤ ਮਾੜੀ ਗੱਲ ਕੀਤੀ। ਜਿਹੜਾ ਤੁਸੀਂ ਕਰਮ ਕਰ ਰਹੇ ਹੋ, ਕਰੋ ਕਰਮ। ਕਹਿਣ ਲੱਗੇ, ਜੀ ਨਹੀਂ, ਹੁਣ ਮੈਂ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਛੱਡ ਕੇ ਆਪਣੇ ਵਾਪਸ ਘਰੇ ਨਹੀਂ ਜਾਣਾ। ਉਸ ਵਕਤ ਕਲਗੀਆਂ ਵਾਲੇ ਪਾਤਸ਼ਾਹ ਜੀ ਕਹਿਣ ਲੱਗੇ, ਤੁਹਾਨੂੰ ਅਸੀਂ ਅਨੰਦਪੁਰ ਸਾਹਿਬ ਨਹੀਂ ਰੱਖ ਸਕਦੇ। ਕਿਉਂ? ਕਿਉਂਕਿ ਮਹਾਰਾਜ ਜੀ ਕਹਿਣ ਲੱਗੇ, ਤੁਸੀਂ ਆਪਣਾ ਕਰਮ ਕਿਉਂ ਛੱਡਿਆ? ਆਪਣਾ ਕਰਮ ਕਰੋ, ਤੁਸੀਂ ਵੈਦ ਹੋ, ਲੋਕਾਂ ਦਾ ਭਲਾ ਕਰੋ। ਅਤੇ ਉਸ ਵਕਤ ਕਹਿੰਦੇ, ਮਹਾਰਾਜ ਜੀ ਕੀ ਕਰਾਂ? ਮਹਾਰਾਜ ਜੀ ਕਹਿਣ ਲੱਗੇ, ਇੱਦਾਂ ਕਰ, ਸਾਡੇ ਅਨੰਦਪੁਰ ਸਾਹਿਬ ਤੋਂ ਦੂਰ ਚਲਾ ਜਾ, ਅਸੀਂ ਤੈਨੂੰ ਆਪਣੇ ਅਨੰਦਪੁਰ ਸਾਹਿਬ ਨਹੀਂ ਰੱਖਣਾ ਚਾਹੁੰਦੇ। ਮਹਾਰਾਜ ਜੀ ਨੂੰ ਪੁੱਛਿਆ, ਕਹਿੰਦੇ ਜੀ ਕਿੱਥੇ ਜਾਵਾਂ? ਮਹਾਰਾਜ ਜੀ ਕਹਿੰਦੇ, ਜਿੱਥੇ ਤੇਰਾ ਮਨ ਕਰਦਾ ਨਾ, ਜਿੱਧਰ ਤੇਰੀ ਨਿਗਾਹ ਜਾਂਦੀ ਹੈ, ਉਸ ਪਾਸੇ ਵੱਲ ਚਲਾ ਜਾ, ਅਨੰਦਪੁਰ ਸਾਹਿਬ ਮਗਰ ਪਿੱਠ ਕਰ ਦੇ, ਅਨੰਦਪੁਰ ਸਾਹਿਬ ਵੱਲ ਪਿੱਠ ਕਰਕੇ ਮਗਰ ਦੁਬਾਰਾ ਮੁੜ ਕੇ ਨਾ ਦੇਖੀਂ, ਜਿੱਧਰ ਤੇਰਾ ਅੱਖਾਂ ਦੇਖਣ, ਜਿੱਧਰ ਤੈਨੂੰ ਤੱਕਣ, ਉੱਧਰ ਚਲਾ ਜਾ। ਕਹਿੰਦਾ ਜੀ ਠੀਕ ਹੈ। ਅਨੰਦਪੁਰ ਸਾਹਿਬ ਦੀ ਧਰਤੀ ਤੋਂ ਗਿਆ ਜੀ, ਉਹਨੇ ਮਗਰ ਮੁੜ ਕੇ ਨਹੀਂ ਦੇਖਿਆ ਅਨੰਦਪੁਰ ਸਾਹਿਬ ਵੱਲ। ਕਹਿੰਦੇ ਜਾਂਦਾ ਜਾਂਦਾ ਇੱਕ ਜਗ੍ਹਾ 'ਤੇ ਉੱਪਰ ਜਾ ਕੇ ਥੱਕ ਗਿਆ, ਖੜ੍ਹ ਗਿਆ, ਡਿੱਗ ਗਿਆ, ਇੰਨਾ ਸਾਹ ਚੜ੍ਹਿਆ। ਪਿੰਡ ਵਾਲਿਆਂ ਨੇ ਜਾ ਕੇ ਪਾਣੀ ਪਿਲਾਇਆ, ਪੁੱਛਿਆ ਤੂੰ ਕੌਣ ਹੈ? ਕਹਿੰਦਾ ਜੀ ਮੈਂ ਵੈਦ ਹਾਂ, ਵੈਦ ਹਾਂ, ਮੇਰਾ ਮੇਰਾ ਨਾਮ ਸੁਜਾਨ ਚੰਦ ਹੈ, ਅਤੇ ਉਸ ਵਕਤ ਮੈਨੂੰ ਕਲਗੀਆਂ ਵਾਲੇ ਪਾਤਸ਼ਾਹ ਨੇ ਭੇਜਿਆ ਹੈ ਕਿ ਮੈਂ ਅਨੰਦਪੁਰ ਸਾਹਿਬ ਨਹੀਂ ਰਹਿਣਾ, ਤੁਸੀਂ ਬਾਹਰ ਜਾ ਕੇ ਆਪਣਾ ਵੈਦਪੁਣਾ ਕਰੋ। ਉਸ ਵਕਤ ਉਹ ਪਿੰਡ ਵਾਲੇ ਕਹਿਣ ਲੱਗੇ, ਕਹਿੰਦੇ ਵੈਦ ਜੀ, ਸਾਡੇ ਪਿੰਡ ਵਿੱਚ ਕੋਈ ਵੈਦ ਨਹੀਂ, ਤੁਸੀਂ ਇੱਥੇ ਰਹਿ ਕੇ ਸੇਵਾ ਕਰੋ। ਅਸੀਂ ਫਰਿਆਦਾਂ ਹਰ ਵਕਤ ਕਲਗੀਆਂ ਵਾਲੇ ਪਾਤਸ਼ਾਹ ਦੇ ਕੋਲ ਕਰਦੇ ਸੀ, ਅਤੇ ਤੁਹਾਨੂੰ ਕਲਗੀਆਂ ਵਾਲੇ ਪਾਤਸ਼ਾਹ ਨੇ ਸਾਡੇ ਪਿੰਡ ਭੇਜਿਆ। ਫਿਰ ਉੱਥੇ ਸੁਜਾਨ ਚੰਦ ਨੇ ਰਹਿ ਕੇ ਸੇਵਾ ਕੀਤੀ ਜੀ। ਹਰ ਇੱਕ ਮਰੀਜ਼ ਦਾ ਇਲਾਜ ਕਰਦੇ ਸਨ, ਜੜੀਆਂ ਬੂਟੀਆਂ ਲਿਆ ਕੇ ਦਵਾ ਬਣਾਉਣੀ, ਫਰੀ ਦਵਾ ਵੰਡਣੀ, ਲੋਕਾਂ ਦਾ ਭਲਾ ਕਰਨਾ, ਹਰ ਵਕਤ ਕਲਗੀਆਂ ਵਾਲੇ ਪਾਤਸ਼ਾਹ ਨੂੰ ਯਾਦ ਕਰਨਾ। ਇੱਕ ਦਿਨ ਕੀ ਹੋਇਆ, ਕਹਿੰਦੇ ਜੀ ਕਲਗੀਆਂ ਵਾਲੇ ਪਾਤਸ਼ਾਹ ਜੀ ਉਹਨਾਂ ਦੇ ਪਿੰਡ ਆ ਰਹੇ ਨੇ ਜਿੱਥੇ ਉਹ ਸੁਜਾਨ ਚੰਦ ਰਹਿੰਦਾ, ਕੱਖਾਂ ਦੀ ਛੰਨ ਪਾ ਕੇ। ਅਤੇ ਉਹਨੂੰ ਪਤਾ ਲੱਗਿਆ ਕਿ ਕਲਗੀਆਂ ਵਾਲੇ ਪਾਤਸ਼ਾਹ ਜੀ ਆ ਰਹੇ ਨੇ। ਉਹਨੇ ਸਾਰੇ ਪਿੰਡ ਵਾਲਿਆਂ ਨੂੰ ਕਿਹਾ, ਕਹਿੰਦੇ ਜੀ ਰਾਹਾਂ ਦੇ ਉੱਪਰ ਝਾੜੂ ਮਾਰ ਦਿਓ, ਰਾਹ ਸਾਫ਼ ਕਰ ਦਿਓ ਕਿ ਮੇਰਾ ਸੋਹਣਾ ਮਾਹੀ ਆ ਰਿਹਾ ਕਲਗੀਆਂ ਵਾਲਾ ਪਾਤਸ਼ਾਹ। ਉਸ ਵਕਤ ਕੀ ਹੋਇਆ ਜੀ? ਕਹਿੰਦੇ ਜਦੋਂ ਕਲਗੀਆਂ ਵਾਲੇ ਪਾਤਸ਼ਾਹ ਜੀ ਪਿੰਡ ਦੇ ਲਾਗੇ ਆ ਗਏ ਨਾ, ਉਸ ਵਕਤ ਉਸ ਪਿੰਡ ਦੀ ਇੱਕ ਬਜ਼ੁਰਗ ਮਾਤਾ ਆਈ, ਉਹਦੀ ਨੂੰਹ ਬਿਮਾਰ ਹੋ ਗਈ। ਉਹਨੇ ਆ ਕੇ ਫਰਿਆਦ ਕੀਤੀ, ਕਹਿੰਦੇ ਵੈਦ ਜੀ ਮੇਰੀ ਨੂੰਹ ਬੜੀ ਬਿਮਾਰ ਹੈ, ਮੇਰੇ ਨਾਲ ਮੇਰੇ ਘਰੇ ਚੱਲੋ। ਉਸ ਵਕਤ ਉਹਦੇ ਮਨ ਨੂੰ ਬੜੀ ਸੱਟ ਵੱਜੀ ਕਿ ਮੈਂ ਤਾਂ ਕਲਗੀਆਂ ਵਾਲੇ ਪਾਤਸ਼ਾਹ ਦੇ ਦੀਦਾਰੇ ਕਰਨੇ ਨੇ, ਪਰ ਹੁਣ ਕੀ ਕਰਾਂ ਮੈਂ। ਉਸ ਵਕਤ ਉਸ ਬੀਬੀ ਦੀ ਸੁਣ ਕੇ ਸੁਜਾਨ ਚੰਦ ਜੀ ਉਹਨਾਂ ਦੇ ਨਾਲ ਚਲੇ ਗਏ। ਕਹਿੰਦੇ ਜੀ ਉੱਥੇ ਜਾ ਕੇ ਦਵਾ ਦਿੱਤੀ, ਉਸ ਨੂੰਹ ਨੂੰ ਫਰਕ ਨਹੀਂ ਪਿਆ। ਵਾਰ ਵਾਰ ਦਵਾ ਦਿੰਦੇ ਨੇ, ਫਰਕ ਨਹੀਂ ਪੈਂਦਾ। ਅਤੇ ਉੱਥੋਂ ਜਦੋਂ ਫਰਕ ਪਿਆ, ਸ਼ਾਮਾਂ ਪੈ ਗਈਆਂ। ਜਦੋਂ ਸ਼ਾਮਾਂ ਪੈ ਗਈਆਂ, ਫਿਰ ਉਹ ਮਨ ਉਦਾਸ ਹੈ ਉਹਨਾਂ ਦਾ ਕਿ ਕਲਗੀਆਂ ਵਾਲੇ ਪਾਤਸ਼ਾਹ ਜੀ ਚਲੇ ਗਏ ਹੋਣਗੇ। ਕਹਿੰਦੇ ਜਦੋਂ ਉਹ ਆਏ, ਰਾਹ ਦੇ ਵਿੱਚ ਆਏ, ਆ ਕੇ ਦੇਖਿਆ ਕਿ ਮਹਾਰਾਜ ਜੀ ਉਹਨਾਂ ਦੇ ਕੱਖਾਂ ਦੀ ਛੰਨ ਵਿੱਚ ਬੈਠੇ ਨੇ। ਆ ਕੇ ਚਰਨਾਂ ਵਿੱਚ ਸੀਸ ਝੁਕਾ ਤਾ ਜੀ ਸੁਜਾਨ ਚੰਦ ਨੇ। ਮਹਾਰਾਜ ਜੀ ਨੇ ਘੁੱਟ ਕੇ ਗਲਵੱਕੜੀ ਪਾਈ, ਕਹਿਣ ਲੱਗੇ ਸੁਜਾਨ ਚੰਦ, ਜਿਵੇਂ ਸਾਨੂੰ ਤੂੰ ਪਿਆਰ ਕਰਦਾ ਉੱਦਾਂ ਅਸੀਂ ਤੈਨੂੰ ਪਿਆਰ ਕਰਦੇ ਹਾਂ। ਅਸੀਂ ਤੁਹਾਨੂੰ ਮਿਲਣ ਤੋਂ ਬਿਨਾਂ ਨਹੀਂ ਸੀ ਜਾ ਸਕਦੇ। ਇਹਨੂੰ ਕਹਿੰਦੇ ਨੇ ਪਿਆਰ।